ਸਤਿ ਸ਼੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਤੇ ਅੱਜ ਆਪਾਂ ਤੁਹਾਨੂੰ Handwork ਦੇ ਫੇਰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ ਤੇ ਤੁਸੀਂ ਉੱਥੇ ਜਾ ਕੇ ਸਾਡੇ ਤੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਆ। ਜਿਸ ਤਰ੍ਹਾਂ ਇਹ ਸਾਰੇ ਸੂਟ ਆਪਣੇ ਪ੍ਰੀ ਆਰਡਰ ਤੇ ਨੇ ਤੇ ਇਹ ਸਾਡੇ ਕੋਲੇ ਅਵੇਲੇਬਲ ਨਹੀਂ ਗੇ ਇਹ ਸੂਟ, ਤੇ ਪ੍ਰੀ ਆਰਡਰ ਤੇ ਇਹ ਸਾਰੇ ਸੂਟ ਬਣਦੇ ਨੇ। ਕਾਫੀ ਹੈਵੀ ਹੈਵੀ ਦੇ ਵਿੱਚ ਇਹ ਸਾਰੇ ਸੂਟ ਹੈ। ਤੇ ਜਿਹੜਾ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਉਣੀ ਆ, ਉਹ ਹੈਗਾ black colour, black satin silk ਹੈ ਇਹ। ਤੇ ਇਹਦਾ ਘੇਰਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ। ਇੰਸਟਾਗ੍ਰਾਮ ਤੇ ਕਾਫੀ ਜ਼ਿਆਦਾ ਇਹ ਵਾਇਰਲ ਗਿਆ ਸੂਟ। ਇਸ ਤਰ੍ਹਾਂ ਇਹਦਾ ਇਹ ਸੂਟ ਤੁਹਾਨੂੰ ਪ੍ਰੀ ਆਰਡਰ ਤੇ ਦੇਣਾ ਪਏਗਾ ਕਿਉਂਕਿ ਇਹਦਾ ਘੇਰਾ ਪ੍ਰੋਪਰ ਤੁਹਾਡੇ ਸਾਈਜ਼ ਦੇ ਅਕੋਰਡਿੰਗ ਬਣੇਗਾ। ਤੇ ਜਿਨ੍ਹਾਂ ਦਾ ਫਰਵਰੀ ਮਾਰਚ ਵਿੱਚ ਜਿਨ੍ਹਾਂ ਨੂੰ ਸੂਟ ਚਾਹੀਦੇ ਨੇ, ਉਹ ਸਾਨੂੰ ਇਹ ਆਰਡਰ ਦੇ ਸਕਦੇ ਨੇ ਵਿਆਹ ਸ਼ਾਦੀਆਂ ਦੇ ਵਿੱਚ। ਆ ਦੇਖੋ, ਇਸ ਤਰ੍ਹਾਂ ਇਹਦੀਆਂ ਬਾਹਾਂ ਬਣਨੀਆਂ, ਬਾਹਾਂ ਵੀ ਪ੍ਰੋਪਰ ਜਿਹੜੀਆਂ ਵਾ ਹੈਵੀ ਬਣੀਆਂ ਹੋਈਆਂ, ਛੋਟੀ ਛੋਟੀ ਬੂਟੀ ਬਣੀ ਹੋਈ ਆ। ਤੇ ਪਿੰਕ ਕਲਰ ਦੀ ਆਪਾਂ ਇਹਦੇ ਨਾਲ ਦੁਪੱਟਾ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਵਾ। ਬੇਬੀ ਪਿੰਕ ਕਲਰ ਦਾ ਦੁਪੱਟਾ ਰਹੂਗਾ। ਆਹ ਵਾਲਾ ਸੂਟ ਆ ਇਸ ਤਰ੍ਹਾਂ। ਤੇ ਜਿਹੜਾ ਪ੍ਰਾਈਜ਼ ਆਪਣਾ ਉੱਪਰ ਸ਼ੋਅ ਹੋ ਰਿਹਾ ਤੇ ਆਪਾਂ ਦੱਸ ਦਾਂਗੇ ਕਿ ਵਿਦਆਊਟ ਦੁਪੱਟਾ ਕਿ ਦੁਪੱਟਾ ਵਾ। ਤੇ ਨਾਲ ਰਹੇਗੀ ਖਾਦੀ ਦੇ ਉੱਪਰ ਗੋਲਡਨ ਕਲਰ ਦੀ ਆਪਾਂ ਇਹ ਸਲਵਾਰ ਰੈਡੀ ਕੀਤੀ, ਇਸ ਤਰ੍ਹਾਂ ਕੰਬੀਨੇਸ਼ਨ ਰਹੇਗਾ। ਇਹ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ ਸਟ੍ਰੇਟ ਸਲਵਾਰ ਦੇ ਨਾਲ। ਮੇਨ ਇਹਦੀ ਜਿਹੜੀ ਸਲਵਾਰ ਹੈਗੀ ਆ, ਉਹ ਬਹੁਤ ਹੈਵੀ ਆ। ਉੱਪਰ ਘੱਟੋ ਘੱਟ ਆਪਣਾ 13 ਤੋਂ 15 ਇੰਚ ਦੇ ਵਿੱਚ ਵਰਕ ਕੀਤਾ ਹੋਇਆ ਵਾ। ਲੰਬਾਈ ਇੰਨਾ ਕੁ ਵਰਕ ਨਹੀਂ ਆ, ਬਹੁਤ ਜ਼ਿਆਦਾ ਹੈਵੀ ਵਰਕ ਹੈ। ਕੰਮ ਤੁਹਾਡੇ ਇਹ ਐਂਕਲ ਤੱਕ ਆਰਾਮ ਨਾਲ ਆ ਜਾਏਗਾ। ਤੇ ਨਾਲ ਇਹਦੇ ਸਟ੍ਰੇਟ ਸਲਵਾਰ ਬਣਾਈ ਹੈ। ਤੇ ਜਿਹੜੀ ਸਲਵਾਰ ਤੁਹਾਨੂੰ ਪਸੰਦ ਹੋਊਗੀ, ਤੁਸੀਂ ਉਸ ਹਿਸਾਬ ਨਾਲ ਬਣਵਾ ਸਕਦੇ ਆ। ਤੇ ਸਲਵਾਰ ਤਾਂ ਤੁਸੀਂ ਦੂਸਰੀ ਵੀ ਕੁੰਦਿਆਂ ਵਾਲੀ ਵੀ ਬਣਵਾ ਸਕਦੇ ਆ, ਬਟ ਇਹ ਪਾਕਿਸਤਾਨੀ ਸਲਵਾਰ ਦੇ ਨਾਲ ਜ਼ਿਆਦਾ ਸੋਹਣਾ ਲੱਗੇਗਾ ਕਿਉਂਕਿ ਸਾਰਾ Handwork ਹੈ ਜਿਹੜਾ ਉਹ ਪੂਰਾ ਫੈਲ ਜਾਏਗਾ। ਤੇ ਕਿਉਂਕਿ ਇਹਦਾ ਪੌਂਚਾ ਵਾ ਜਿਹੜਾ ਸਿੰਗਲ ਹੀ ਬਣੇਗਾ ਇਹ ਕੁੰਦਿਆਂ ਦੇ ਉੱਪਰ ਹੀ। ਤੇ ਗੋਲਡਨ ਕਲਰ ਦੀ ਇਹਦੇ ਨਾਲ ਆਪਾਂ ਖਾਦੀ ਦੀ ਸਲਵਾਰ ਰੱਖੀ ਹੋਈ ਹੈ, ਇਸ ਤਰ੍ਹਾਂ ਕੰਬੀਨੇਸ਼ਨ ਆਏਗਾ। ਤੇ ਦੁਪੱਟਾ ਫਿਲਹਾਲ ਆਪਣੇ ਕੋਲ ਇਹਦਾ ਕੋਲੇ ਨਹੀਂ ਹੈ। ਤੇ ਇਸ ਤਰ੍ਹਾਂ ਦਾ ਆਪਾਂ ਇਹਦੇ ਨਾਲ ਬੇਬੀ ਪਿੰਕ ਕਲਰ ਦੇ ਨਾਲ ਕੰਟਰਾਸਟ ਕੀਤਾ ਵਾ। ਤੇ ਤੁਸੀਂ ਕੋਈ ਵੀ ਇਹਦੇ ਨਾਲ ਦੁਪੱਟਾ ਰੈਡੀ ਕਰਨਾ ਹੋਊਗਾ, ਤੁਸੀਂ ਸਾਡੇ ਤੋਂ ਕਰਵਾ ਸਕਦੇ ਆ। ਤੇ ਇਹ ਸਾਰੇ ਸੂਟ ਤੁਹਾਨੂੰ ਪ੍ਰੀ ਆਰਡਰ ਤੇ ਹੀ ਮਿਲਣਗੇ। ਕਾਫੀ ਜ਼ਿਆਦਾ ਮਤਲਬ ਕਾਰੀਗਰ ਇਹਨਾਂ ਨੂੰ ਕੱਢਣ ਦੇ ਵਿੱਚ ਟਾਈਮ ਲੈਂਦੇ ਆ ਤੇ ਇੱਕਦਮ ਇਹ ਸੂਟ ਜਿਹੜੇ ਆ ਨਹੀਂ ਮਿਲਣਗੇ। ਤੇ ਆਪਾਂ ਤੁਹਾਨੂੰ ਸਟਿਚ ਕਰਕੇ, ਵਧੀਆ ਫਿਨਿਸ਼ਿੰਗ ਕਰਕੇ ਹੀ ਸੂਟ ਜਿਹੜਾ ਵਾ ਉਹ ਭੇਜਾਂਗੇ। ਤੇ ਅਗਰ ਕੋਈ NRI ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਵਾ ਤੇ ਤੁਸੀਂ ਵੀ ਆਪ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਆ ਫੰਕਸ਼ਨਾਂ ਦੇ ਲਈ। ਅਗਰ ਤੁਸੀਂ ਸਾਡੇ ਤੋਂ ਇੰਡੀਆ ਵਿੱਚ ਵੀ ਕਿਤੇ ਵੀ ਸੂਟ ਡਿਲੀਵਰੀ ਕਰਵਾਉਣੀ ਆ ਤਾਂ ਉਹ ਵੀ ਆਪਾਂ ਤੁਹਾਨੂੰ ਕਰ ਦਾਂਗੇ ਸਟਿਚਿੰਗ ਵਗੈਰਾ ਕਰਕੇ। ਤੇ ਅਗਰ ਤੁਸੀਂ ਸਾਡੇ ਤੋਂ Handwork ਦੇ ਸੂਟ ਨਹੀਂ ਲੈਣੇ ਤੇ ਆਰੀ ਵਰਕ ਦੇ ਸੂਟ ਵੀ ਲੈ ਸਕਦੇ ਆ। ਤੇ ਜਿਹੜਾ ਹੁਣ ਮੈਂ ਸੂਟ ਦਿਖਾਉਣੀ ਆ, ਮਹਿਰੂਨ ਕਲਰ ਦੇ ਵਿੱਚ ਰਹੇਗਾ ਇਹ, ਸਾਟਨ ਸਿਲਕ ਰਹੇਗਾ ਇਹਦਾ ਫੈਬਰਿਕ।
ਆਹ ਦੇਖੋ, ਇਸ ਤਰ੍ਹਾਂ ਦਾ ਇਹ ਸੂਟ ਰਹੂਗਾ। ਇਹਦੇ ਜਿਹੜੇ ਚਾਕ ਬਣੇ ਹੋਏ ਨੇ, ਥੋੜਾ ਜਿਹਾ ਅੰਦਰ ਨੂੰ ਘੇਰਾ ਬਣਾ ਕੇ ਆਪਾਂ ਇਹਨੂੰ ਰੈਡੀ ਕੀਤਾ ਵਾ। ਤੇ ਇਹ ਵੀ ਆਪਣੇ ਕੋਲ ਇੱਕ ਸੂਟ ਜਿਹੜਾ ਐਕਸਟਰਾ ਬਣਵਾਇਆ ਹੈਗਾ, ਆਪਣੇ ਕੋਲੇ ਹੈਗਾ ਵਾ। ਤੇ ਇਹਦਾ ਘੇਰਾ ਰਹੇਗਾ 22 ਇੰਚ ਜਾਂ 23 ਇੰਚ ਵਾਲੇ ਇਹਨੂੰ ਆਰਾਮ ਨਾਲ ਲੈ ਸਕਦੇ ਨੇ। ਤੇ ਇਸ ਤੋਂ ਛੋਟਿਆਂ ਵਾਲੇ ਲਈ ਇੱਕ ਨਹੀਂ ਹੈਗਾ ਵਾ। ਜਿਨ੍ਹਾਂ ਦਾ 22 ਜਾਂ 23 ਜਾਂ 24 ਹੈਗਾ ਨਾ, ਉਹ ਇਹ ਸੂਟ ਬਾਈ ਕਰ ਸਕਦੇ ਹਨ। ਤੇ ਮਹਿਰੂਨ ਕਲਰ ਆ, ਸਾਟਨ ਸਿਲਕ ਦੇ ਉੱਪਰ ਨਾ ਪ੍ਰੋਪਰ ਜਿਹੜਾ ਵਾ ਦਬਕਾ ਲੱਗਿਆ ਹੋਇਆ ਵਾ, ਸਾਰਾ ਦਬਕੇ ਦਾ ਕੰਮ ਹੈ ਇਹ। ਇਹਦੇ ਵਿੱਚ ਕੋਈ ਹੋਰ ਕਲਰ ਆਪਾਂ ਐਡ ਨਹੀਂ ਕੀਤਾ ਤੇ ਬਹੁਤ ਜ਼ਿਆਦਾ ਸੋਹਣੀ ਰਾਇਲ ਜਿਹੀ ਲੁੱਕ ਆਉਂਦੀ ਹੈ। ਤੇ ਆ ਇਹਦਾ ਗਲੇ ਦਾ ਡਿਜ਼ਾਈਨ ਆ, ਆਹ ਦੇਖੋ, ਇਸ ਤਰ੍ਹਾਂ ਦਾ ਗਲਾ ਬਣਿਆ ਹੋਇਆ। ਤੇ ਹੁਣ ਮੈਂ ਤੁਹਾਨੂੰ ਇਹਦੀ ਪੂਰੀ, ਇਹਦਾ ਸਕਰੀਨਸ਼ਾਟ ਲੈ ਲਓ ਜੇ ਕਿਸੇ ਨੂੰ ਚਾਹੀਦਾ ਵਾ, ਤੇ ਇਹਦੇ ਲਈ ਤੁਹਾਨੂੰ ਕੋਈ ਟਾਈਮ ਤੇ ਜਿਹੜਾ ਆਪਣਾ ਹੁਣ ਲਾਸਟ ਸੂਟ ਹੈ ਇਹ ਕਾਫੀ ਜ਼ਿਆਦਾ ਇੰਸਟਾਗ੍ਰਾਮ ਤੇ ਵਾਇਰਲ ਗਿਆ ਵਾ, ਕਾਫੀ ਹੈਵੀ ਸੂਟ ਹੈ ਇਹ।
3।
ਪੂਰਾ ਕਿਸੇ ਨੇ ਵੀ ਇਹ ਸੂਟ ਰੈਡੀ ਕਰਵਾਉਣਾ ਵਾ ਤੇ ਇਹ ਆਪਣੇ ਕੋਲੇ ਪ੍ਰੀ ਆਰਡਰ ਤੇ ਸੂਟ ਹੋਊਗਾ, ਕਿਉਂਕਿ ਇਹਦੇ ਚਾਕ ਬਣੇ ਹੋਏ ਨੇ, ਘੇਰਾ ਬਣਿਆ ਹੋਇਆ ਵਾ। ਅਕੋਰਡਿੰਗ ਟੂ ਤੁਹਾਡੇ ਜਿਹੜਾ ਸਾਈਜ਼ ਹੋਊਗਾ, ਉਹਦੇ ਅਕੋਰਡਿੰਗ ਆਪਾਂ ਇਹ ਸੂਟ ਬਣਾਵਾਂਗੇ। ਤੇ ਆਪਾਂ ਜਿਹੜਾ ਇਹਨੂੰ ਕਸਟਮਰ ਨੇ ਆਪਣੇ ਤੋਂ ਇਹ ਰੈਡੀ ਕਰਵਾਇਆ, ਇਹ ਕਰਵਾਇਆ ਔਰੇਂਜ ਕਲਰ ਹੈ ਇਹਦਾ, ਸਿਲਕ ਦੇ ਉੱਪਰ ਰੈਡੀ ਕੀਤਾ ਆਪਾਂ ਇਹ ਸੂਟ। ਤੇ ਨਾਲ ਗ੍ਰੀਨ ਕਲਰ ਤੇ ਮਹਿਰੂਨ ਕਲਰ ਦਾ ਆਪਾਂ ਜਿਹੜਾ ਵਾ ਇਹਦਾ ਕੰਬੀਨੇਸ਼ਨ ਕੀਤਾ ਵਾ, ਨਾਲ ਪਰਲ ਵਰਕ ਹੈ, ਸਾਰਾ ਜਿਹੜਾ ਦਬਕਾ ਲੱਗਿਆ ਹੋਇਆ ਵਾ। ਇਸ ਤਰ੍ਹਾਂ ਵੱਡੀਆਂ ਵੱਡੀਆਂ ਅੰਬੀਆਂ ਜਿਹੜੀਆਂ ਥੋੜ੍ਹੀਆਂ ਹਿੱਪ ਤੱਕ ਜਾਣਗੀਆਂ ਇਸ ਤਰ੍ਹਾਂ। ਇਸੇ ਲਈ ਸਾਨੂੰ ਤੁਹਾਡਾ ਪ੍ਰੋਪਰ ਇਹਦੇ ਲਈ ਸਾਈਜ਼ ਚਾਹੀਦਾ। ਇਸ ਤਰ੍ਹਾਂ ਇਹਦੀ ਹਿੱਪ ਆਏਗੀ ਤੇ ਆ ਆਏਗਾ ਇਸ ਦਾ ਗਲਾ। ਆ ਗਲੇ ਦਾ ਡਿਜ਼ਾਈਨ ਦੇਖੋ, ਗਲਾ ਬਹੁਤ ਹੈਵੀ ਆ ਤੁਹਾਡਾ, ਬਿਲਕੁਲ ਕਮਰ ਦੇ ਥੱਲੋਂ ਚਲਿਆ ਜਾਊਗਾ ਗਲਾ। ਤੇ ਇਹਦੀਆਂ ਤੁਸੀਂ ਬਾਹਾਂ ਤੇ ਘੇਰਾ, ਸੌਰੀ, ਸਲਵਾਰ ਦਾ ਡਿਜ਼ਾਈਨ ਦੇਖਿਓ। ਇਹਦਾ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਪ੍ਰਾਈਸ ਵਗੈਰਾ ਆਪਾਂ ਤੁਹਾਨੂੰ ਵਿਦ ਦੁਪੱਟਾ ਹੀ ਇਹਦਾ ਸ਼ੋਅ ਕਰ ਦਾਂਗੇ। ਤੇ ਆਹ ਇਹਦੀਆਂ ਬਾਹਾਂ ਦਾ ਡਿਜ਼ਾਈਨ ਆ। ਅਗਰ ਤੁਹਾਨੂੰ ਬਾਹਾਂ ਹੋਰ ਹੈਵੀ ਚਾਹੀਦੀਆਂ ਤਾਂ ਉਹਦਾ ਪ੍ਰਾਈਸ ਜਿਹੜਾ ਵੱਖਰਾ ਰਹੂਗਾ। ਤੇ ਇਹਦਾ ਜਿਹੜਾ ਬਾਹਾਂ, ਸੌਰੀ, ਜਿਹੜਾ ਆਪਾਂ ਇਹਨੂੰ ਵਰਕ ਕੀਤਾ ਹੋਇਆ ਵਾ, ਇਹ ਸਟ੍ਰੇਟ ਸਲਵਾਰ ਦੇ ਨਾਲ ਹੀ ਸੋਹਣਾ ਲੱਗੂਗਾ, ਕਿਉਂਕਿ ਵਰਕ ਕਾਫੀ ਜ਼ਿਆਦਾ ਵੱਡਾ ਵਾ ਤੇ ਉੱਪਰ ਵੀ ਜਿਹੜਾ 15 ਇੰਚ ਤੱਕ ਘੱਟੋ ਘੱਟ ਵਰਕ ਕੀਤਾ ਹੋਇਆ ਵਾ। ਤੇ ਕੋਈ ਛੋਟਾ ਵਰਕ ਨਹੀਂ ਆ, ਕਾਫੀ ਦੋ ਗਿੱਠਾਂ ਦਾ ਘੱਟੋ ਘੱਟ ਆਪਣੇ ਕੋਲੇ ਵਰਕ ਕੀਤਾ ਇਹ। ਤੇ ਬਹੁਤ ਹੀ ਬ੍ਰਾਈਡਲ ਸੂਟ, ਮਤਲਬ ਜਿਨ੍ਹਾਂ ਦੇ ਨਵੇਂ ਨਵੇਂ ਵਿਆਹ ਹੋ ਰਹੇ ਨੇ, ਉਹ ਸੂਟ ਇਹ ਰੈਡੀ ਕਰਵਾ ਸਕਦੇ ਸਾਥੋਂ। ਰੈੱਡ ਕਲਰ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਫਿਲਹਾਲ ਆਪਾਂ ਇਹਨੂੰ ਔਰੇਂਜ ਕਲਰ ਦੇ ਵਿੱਚ ਰੈਡੀ ਕੀਤਾ ਵਾ ਤੇ ਸਟ੍ਰੇਟ ਨਾਲ ਹੀ ਸੋਹਣਾ ਲੱਗੇਗਾ। ਕੁੰਦਿਆਂ ਵਾਲੀ ਸਲਵਾਰ ਦੇ ਵਿੱਚ ਇਹਦਾ ਵਰਕ ਬਹੁਤ ਜ਼ਿਆਦਾ ਘੱਟ ਜਾਣਾ ਵਾ, ਤੇ ਇਸ ਲਈ ਇਹਦਾ ਰਹੇਗੀ ਸਲਵਾਰ ਰਹੇਗੀ ਤੇ ਆ ਰਹੇਗਾ ਇਹਦਾ ਘੇਰਾ, ਸੌਰੀ, ਆ ਅੰਬੀ ਹੈ ਜਿਹੜੀ, ਤੁਸੀਂ ਅੰਬੀ ਨੂੰ ਦੇਖ ਸਕਦੇ ਆ ਕਿ ਅੰਬੀਆਂ ਜਿਹੜੀਆਂ ਆਪਣੀਆਂ ਕਾਫੀ ਵੱਡੀਆਂ ਵੱਡੀਆਂ ਵਾ, ਛੋਟੀ ਅੰਬੀ ਨਹੀਂ ਹੈ, ਕਾਫੀ ਵੱਡੀ ਆ। ਇਸ ਤਰ੍ਹਾਂ ਦੀ ਲੁੱਕ ਆਏਗੀ। ਆ ਦੇਖੋ, ਤੇ ਪ੍ਰਾਈਸ ਆਪਾਂ ਤੁਹਾਨੂੰ ਵਿਦ ਸਟਿਚਿੰਗ ਵਗੈਰਾ ਹੀ ਇਹ ਸਿਰਫ ਇਸੇ ਸੂਟ ਦਾ ਦੱਸਾਂਗੇ। ਤੇ ਅਗਰ ਕਿਸੇ ਦੇ ਫਰਵਰੀ ਮਾਰਚ ਤੱਕ ਦੇ ਵਿਆਹ ਹੈਗੇ ਨੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਨੇ ਇਸ ਤਰ੍ਹਾਂ ਦੇ ਹੈਵੀ ਹੈਵੀ ਸੂਟਾਂ ਦੇ, ਤੇ ਆਪਾਂ ਤੁਹਾਨੂੰ ਸ਼ਿਪਿੰਗ ਜਿਹੜੀ ਆ ਉਹ ਜਲਦੀ ਕਰ ਦਾਂਗੇ। ਤੇ ਜਿਨ੍ਹਾਂ ਨੇ ਸੂਟ ਸਟਿਚ ਕਰਵਾਉਣੇ ਨੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਪਰ ਅਗਰ ਤੁਸੀਂ ਸਾਡੇ ਤੋਂ ਅਨਸਟਿਚ ਸੂਟ ਲਓਗੇ, ਉਹ ਵੀ ਮਿਲ ਜਾਣਗੇ, ਵਿਦ ਸਟਿਚਿੰਗ ਵੀ ਮਿਲ ਜਾਣਗੇ। ਤੇ ਨੰਬਰ ਆਪਣਾ ਉੱਪਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੇ ਤੁਸੀਂ ਸਾਨੂੰ ਕੰਟੈਕਟ ਕਰ ਲਓ। ਤੇ ਆਪਣੇ ਪੇਜ ਹੈਗਾ ਵਾ ਜਿੰਦ ਲੇਬਲ ਇੰਸਟਾਗ੍ਰਾਮ ਤੇ, ਉਹਨੂੰ ਜਰੂਰ ਫੋਲੋ ਕਰ ਲਓ। ਉੱਥੇ ਆਪਾਂ ਨਵੀਂ ਨਵੀਂ ਅਪਡੇਟ ਜਿਹੜੀ ਆ ਉਹ ਦਿੰਦੇ ਰਹਿੰਦੇ ਆ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਹੁਣ ਤੱਕ ਦੀ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜਰੂਰ ਕਰਿਓ। Thank you.